ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀ ਨਿਗਰਾਨੀ ਹੇਠ ਤਰਨਤਨ ਪੁਲਿਸ ਦੇ ਵਿੱਚ ਜਿਹੜਾ ਵਧੀਆ ਜਿਹੜਾ ਕੰਮ ਜੁਰਮ ਦੇ ਖਿਲਾਫ ਕੀਤਾ ਗਿਆ ਹੈ ਤੇ ਉਹਦੇ ਬਾਰੇ ਮੈਂ ਤੁਹਾਨੂੰ ਜਿਹੜੀ ਜਾਣਕਾਰੀ ਜਿਹੜਾ ਦੇਣਾ ਚਾਹੁੰਦਾ ਪਿਛਲੇ 2 ਹਫ਼ਤੇ ਦੇ ਵਿੱਚ 126 ਜਿਹੜੇ ਮਕਦਮੇ ਹੈਗੇ ਆ ਉਹ ਦਰਜ ਕੀਤੇ ਗਏ ਹਨ ਜਿਦੇ ਵਿੱਚ 58 ਜਿਹੜੀ ਕ੍ਰਿਮੀਨਲ ਸੀ ਜਿਹੜੀ ਅਰੈਸਟ ਕੀਤੀ ਗਈ ਹੈਗੀ ਹੈ ਵੱਖ-ਵੱਖ ਥਾਵਾਂ ਤੇ ਜਿਹੜੀ ਆ ਜਿਹੜੀ ਹੌਟ ਕ੍ਰਾਈਮ ਸਪots ਹੈ ਉਹਨਾਂ ਦੇ ਵਿੱਚ ਜਿਹੜੀ ਰੇਡ ਕੀਤੀ ਗਈ ਜਿਹੜੇ ਸ਼ੱਕੀ ਬੰਦੇ ਹੈ ਉਹਨਾਂ ਨੂੰ ਅਸੀਂ ਰੈਗੂਲਰਲੀ ਕਾਊਂਡ ਅਪ ਕਰ ਰਹੇ ਹੈਗੇ ਆ ਇਸ ਤੋਂ ਇਲਾਵਾ ਆ ਦੋ ਹਫ਼ਤੇ ਦੇ ਵਿੱਚ ਅਸੀਂ ਜਿਹੜਾ ਤਿੰਨ ਜਿਹੜਾ ਨਜਾਇਜ਼ ਹਥਿਆਰ ਹੈਗਾ ਦੇਸੀ ਕੱਟੇ ਉਹ ਵੀ ਰਿਕਵਰ ਕੀਤੇ ਹਨ ਐਨਡੀਪੀਐਸ ਐਕਟ ਨਸ਼ਾ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਦੇ ਵਿੱਚ ਜਿਹੜੀ ਵੱਡੀ ਰਿਕਵਰੀ ਸਾਡੀ ਹੋਈਆਂ ਹਨ ਜਿਹਦੇ ਵਿੱਚ ਅਸੀਂ 16 ਮੁਕਦਮੇ ਦਰਜ ਕੀਤੇ ਹਨ ਤੇ 17 ਜਿਹੜੇ ਡਰਗ ਟ੍ਰਾਫਿਕਰਸ ਉਹਨਾਂ ਨੂੰ ਰੈਸਟ ਕੀਤਾ ਹੈਗਾ ਜਿਹਦੇ ਵਿੱਚ ਜਿਹੜੀ ਨਜਾਇਜ਼ ਸ਼ਰਾਬ ਦੇ ਉੱਤੇ ਵੀ ਜਿਹੜੇ 2 ਹਫ਼ਤਿਆਂ ਦੇ ਵਿੱਚ 15 ਮੁਕਦਮੇ ਦਰਜ ਕੀਤੇ ਗਏ ਹਨ ਤੇ 11 ਜਿਹੜੇ ਅਕਿਊਸਟ ਅਰੈਸਟ ਕੀਤੇ ਆ ਜਿਹੜੀ ਕਾਫੀ ਥਾਂ ਇਦਾਂ ਦੀ ਹੈਗੀਆਂ ਜਿੱਥੇ بار-ਬਾਰ ਦੋ ਧਿਰਾਂ ਦੇ ਵਿੱਚ ਲੜਾਈ ਹੁੰਦੀ ਹੈ ਉਹਦੇ ਵਿੱਚ ਜਿਹੜਾ ਪ੍ਰੀਵੈਂਟਿਵ ਐਕਸ਼ਨ ਪਾਰਟੀਆਂ ਦੇ ਖਿਲਾਫ ਕੀਤਾ ਗਿਆ ਹੈਗਾ ਇਹਦੇ ਵਿੱਚ 16 ਥਾ ਜਿਹੜਾ ਉਹਨਾਂ ਦੀ ਅਰੈਸਟ ਕੀਤੀ ਗਈ ਹੈ ਅੰਡਰ 126 179 ਬੀ ਐਨ ਐਸ ਐਸ 12 ਬੰਦਿਆਂ ਦੀ ਜਿਹੜੀ ਅਰੈਸਟ ਕੀਤੀ ਗਈ ਹੈ 128 ਬੀ ਐਨ ਐਸ ਐਸ ਦੇ ਵਿੱਚ ਤਾਂ ਕਿ ਮੁੜ ਕੇ ਜਿਹੜਾ ਇਹ ਜਿਹੜਾ ਕੋਈ ਵੀ ਜਿਹੜਾ ਜੁਰਮ ਨਾ ਕਰਨ ਤੇ ਇਹਨਾਂ ਨੇ ਸ਼ੋਰਟੀਆਂ ਜਿਹੜੀ ਕੋਰਟ ਦੇ ਵਿੱਚ ਭਰੀ ਹੈ ਹੈਗੀ ਆ ਨਸ਼ਾ ਦੇ ਖਿਲਾਫ ਜਿਹੜੀ ਵੱਡੀ ਲੜਾਈ ਦੇ ਵਿੱਚ ਵੱਡੇ ਵੱਡੇ ਜਿਹੜੇ ਡਰੱਗਸ ਪਗਲਸ ਹੈਗੇ ਆ ਉਹਨਾਂ ਦੀ ਜਿਹੜੀ ਪ੍ਰਾਪਰਟੀ ਫ੍ਰੀਜ਼ ਕਰਨ ਦੀ ਜਿਹੜੀ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਪਿਛਲੇ 1 ਸਾਲ ਦੇ ਵਿੱਚ ਜਿਹੜੇ 19 ਕੇਸ ਜਿਹੜੇ ਹੈਗੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੇ ਗਏ ਸੀ ਜਿਹੜੇ 3.5 ਕਰੋੜ ਰੁਪਏ ਤੋਂ ਵੱਧ ਦੀ ਜਿਹੜੀ ਜਾਇਦਾਦ ਉਹਨਾਂ ਦੀ ਜਿਹੜੀ ਫ੍ਰੀਜ਼ ਕਰਨ ਦੀ ਆਪਾਂ ਜਿਹੜਾ ਕੇਸ ਬਣਾ ਕੇ ਭੇਜੇ ਸੀ ਜਿਹਦੇ ਵਿੱਚ 2 ਕਰੋੜ 63 ਲੱਖ ਰੁਪਏ ਦੀ ਜਿਹੜੇ ਪ੍ਰਾਪਰਟੀਆਂ ਹੈ ਉਹ ਫ੍ਰੀਜ਼ ਜਿਹੜੀ ਕਰ ਲਈਆਂ ਗਈਆਂ ਹਨ ਤੇ ਪਿਛਲੇ 2 ਹਫ਼ਤੇ ਦੇ ਵਿੱਚ ਆਪਾਂ ਤਕਰੀਬਨ 55 ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ ਉਹਨੂੰ ਅਸੀਂ ਫ੍ਰੀਜ਼ ਕੀਤਾ ਹੈ ਪਿਛਲੇ 2 ਹਫਤੇ ਦੇ ਵਿੱਚ ਅਸੀਂ ਜਿਹੜੇ 5 ਡਰੋਨ ਜਿਹੜੇ ਸਰਹਦੋਂ ਪਾਰ ਉਹ ਵੀ ਰਿਕਵਰ ਕੀਤੇ ਹਨ ਤੇ ਤਕਰੀਬਨ 900 ਗ੍ਰਾਮ ਜਿਹੜੀ ਹੈਰੋਇਨ ਹੈ ਉਹਨਾਂ ਕੋਲੋਂ ਰਿਕਵਰ ਹੋਈ ਹੈ। ਅਮਨ ਸ਼ਾਂਤੀ ਨੂੰ ਬਹਾਲ ਰੱਖਣ ਲਈ ਅਤੇ ਜਿਹੜਾ ਸਰਹੇ ਦੇ ਇਲਾਕਾ ਹੋਣ ਲਈ ਵਕ ਵਕ ਥਾਂ ਤੇ ਜਿਹੜੇ ਸਖਤ ਜਿਹੜੇ ਨਾਕੇ ਲਗਾਏ ਗਏ ਹਨ ਜਿਹਦੇ ਵਿੱਚ ਸੈਕੰਡ ਲਾਈਨ ਰੋਡ ਡਿਫੈਂਸ ਦੇ ਜਿਹੜੇ 21 ਨਾਕੇ ਹਨ ਜਿਹੜੇ ਬਾਰਡਰ ਦੇ ਬਿਲਕੁਲ ਨਾਲ ਦੇ ਜਿਹੜੇ ਪਿੰਡਾਂ ਦੇ ਵਿੱਚ ਲਾਏ ਹੋਏ ਹਨ। ਜਿਹੜੀ ਮੁਸਤੈਦੀ ਨਾਲ ਕੰਮ ਕਰ ਰਹੇ ਹਨ ਅਤੇ ਕੋਈ ਵੀ ਜਿਹੜਾ ਮਾੜਾ ਅਨਸਰ ਹੈਗਾ ਹੈ ਜਿਹੜਾ ਉੱਥੇ ਘੁੰਮ ਰਿਹਾ ਹੈਗਾ ਹੈ ਉਹਦੇ ਤੇ ਨੱਥ ਪਾਉਣ ਲਈ ਤੇ ਉਹਨਾਂ ਨੂੰ ਵੈਰੀਫਾਈ ਕਰਨ ਦਾ ਵੀ ਜਿਹੜਾ ਕੰਮ ਕਰ ਰਹੇ ਹਨ ਜਿਹੜੇ ਸਾਡੇ ਵੱਡੇ ਸ਼ਹਿਰ ਹੈਗੇ ਆ ਤਰਨਤਨ ਸਾਹਿਬ ਪੱਟੀ ਖਡੂਰ ਸਾਹਿਬ ਗੋਵਿੰਦਪਾਲ ਸਾਹਿਬ ਇਹਨਾਂ ਦੇ ਵਿੱਚ ਆਪਾਂ ਜਿਹੜੇ ਸਿਟੀ ਸੀਲਿੰਗ ਪਲਾਨਸ ਹੈ ਉਹ ਇੰਪਲੀਮੈਂਟ ਕੀਤੇ ਗਏ ਹਨ ਐਸ ਐਚਓਸ ਤੇ ਹਲਕਾ ਜੀ ਉਸ ਨੂੰ ਹਦਾਇਤ ਕੀਤੀ ਗਈ ਹੈ ਕਿ ਮੁਸਤੈਦੀ ਨਾਲ ਜਿਹੜਾ ਆਪਣਾ ਕੰਮ ਕਰਨ ਤੇ ਜਿਹੜਾ ਮਾੜੇ ਅਨਸਰ ਹੈ ਉਹਨਾਂ ਤੇ ਨੱਥ ਪਾਉਣ ਤਰਨਤਾਰਨ ਪੁਲਿਸ ਸਭ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ ਤੇ ਜਿਹੜਾ ਤੁਹਾਨੂੰ ਇਨਸਾਫ ਦਵਾਨ ਦੇ ਵਿੱਚ ਵੀ ਵਚਨਬੰਦ ਹੈ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕਾਨੂੰਨ ਦੀ ਵਿਵਸਥਾ ਨੂੰ ਬਣਾਈ ਰੱਖਣ ਲਈ ਪ੍ਰਸ਼ਾਸਨ ਦਾ ਸਾਥ ਦੇਣ ਤੇ ਆਪ ਜੀ ਨੂੰ ਕੋਈ ਵੀ ਜੇ ਮੁਸ਼ਕਿਲ ਆਂਦੀ ਹੈ ਸਿੱਧਾ ਮੈਨੂੰ ਮੇਰੇ ਦਫ਼ਤਰ ਆ ਕੇ ਮਿਲ ਸਕਦੇ ਹਨ ਬਹੁਤ ਬਹੁਤ ਧੰਨਵਾਦ